ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ ਇੱਕ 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 ਹਜ਼ਾਰ ਰੁਪਈਆ ਮਹੀਨੇ ਦਾ ਦੇਵਾਂਗੇ। ਮਾਨ ਸਾਹਿਬ ਨੇ ਚਾਰ ਦਿਨ ਪਹਿਲਾਂ ਟਵੀਟ ਕਰਕੇ ਦੱਸਿਆ ਕਿ ਜਲਦੀ ਅਸੀਂ ਮਾਵਾਂ ਭੈਣਾਂ ਨੂੰ ਉਹਨਾਂ ਦੀ ਗਰੰਟੀ ਪੂਰੀ ਕਰ ਰਹੇ। ਪਰ ਦੋਸਤੋ, ਜਿੰਨੇ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ, ਇਹ ਪੰਜਾਂ ਸਾਲਾਂ ਦੇ ਸੀਗੇ। ਅਜੇ ਦੋ ਸਾਲ ਪੂਰੇ ਹੋਏ ਆ, ਅਜੇ ਤਿੰਨ ਸਾਲ ਮਾਨ ਸਾਹਿਬ ਦੀ ਸਰਕਾਰ ਬਾਕੀ ਹੈ। ਅਸੀਂ ਇਹ ਬਹੁਤ ਕੰਮ ਕਰਦੇ ਆ। ਤੁਹਾਡੇ ਐਮਐਲਏ ਨੇ ਕਿੰਨੀਆਂ ਗਲੀਆਂ ਬਣਾਈਆਂ ਆ? ਪਿਛਲੀ ਮੀਟਿੰਗ ਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਸਾਡੀਆਂ ਛੱਬੀ ਗਲੀਆਂ ਬਣਾਈਆਂ, ਕਿੰਨੀਆਂ ਨਾਲੀਆਂ ਬਣੀਆਂ, ਕਿੰਨੀਆਂ ਲਾਈਟਾਂ ਲਾਈਆਂ, ਕਿੰਨਾ ਕੁਝ ਕੀਤਾ। ਦੋ ਸਾਲ ਦੇ ਵਿੱਚ ਮਾਨ ਸਾਹਿਬ ਨੇ ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਬਣਾਏ। ਅਸੀਂ ਤੀਜੀ ਗਰੰਟੀ ਦਿੱਤੀ ਸੀ ਕਿ ਆਮ ਲੋਕਾਂ ਨੂੰ ਸਸਤੀ ਤੇ ਵਧੀਆ ਵਿੱਦਿਆ ਦੇਣ ਵਾਸਤੇ ਅਸੀਂ ਟਾਪ ਦੇ ਸਕੂਲ ਬਣਾਵਾਂਗੇ। ਮਾਨ ਸਾਹਿਬ ਨੇ ਇੱਕ ਸੌ ਵੀਹ ਦੇ ਕਰੀਬ ਸਕੂਲ ਆਫ ਐਮੀਨੈਂਸ ਜਿਹੜੇ ਉਹ ਬਣਾਏ। ਅਸੀਂ ਚੌਥੀ ਗਰੰਟੀ ਦਿੱਤੀ ਸੀਗੀ ਕਿ ਜਦੋਂ ਅਸੀਂ ਆਵਾਂਗੇ, ਉਦੋਂ ਅਸੀਂ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਮਾਨ ਸਾਹਿਬ ਨੇ ਤਰਤਾਲੀ ਹਜ਼ਾਰ ਲੋਕਾਂ ਨੂੰ ਦੋ ਸਾਲ ਦੇ ਵਿੱਚ ਨੌਕਰੀ ਦਿੱਤੀ। ਅਸੀਂ ਕਿਹਾ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਮਾਨ ਸਾਹਿਬ ਨੇ ਪੰਦਰਾਂ ਹਜ਼ਾਰ ਮੁਲਾਜ਼ਮਾਂ ਨੂੰ ਪੱਕਿਆ ਕੀਤਾ। ਅਸੀਂ ਕਿਹਾ ਸੀ ਕਿ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਜਵਾਨ ਦੇਸ਼ ਦੀ ਰਾਖੀ ਕਰਦੇ ਆ, ਜਿਹੜੇ ਜਵਾਨ ਪੰਜਾਬ ਦੀ ਰਾਖੀ ਕਰਦੇ ਆ, ਜੇ ਉਹ ਸ਼ਹੀਦ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਈਆ ਤੇ ਨੌਕਰੀ ਦੇਵਾਂਗੇ। ਜਦੋਂ ਵੀ ਇਹਨਾਂ ਦੀ ਦੁਖਦਾਈ ਖਬਰ ਆਉਂਦੀ ਹੈ ਤੇ ਮਾਨ ਸਾਹਿਬ ਖੁਦ ਜਾਂਦੇ ਇੱਕ ਕਰੋੜ ਰੁਪਈਆ ਦੇ। ਅਸੀਂ ਤੁਹਾਨੂੰ ਕਿਹਾ ਸੀ ਕਿ ਸਾਡੀ ਸਰਕਾਰ ਤੁਹਾਡੇ ਘਰ ਆ ਕੇ ਕੰਮ ਕਰੂਗੀ। ਪਿਛਲੇ ਤਿੰਨ ਮਹੀਨੇ ਤੁਸੀਂ ਦੇਖਿਆ, ਆਪ ਦੀ ਸਰਕਾਰ ਤੁਹਾਡੇ ਦੁਆਰ ਸਾਡੇ ਅਫਸਰ ਕਿੱਦਾਂ ਘਰ ਘਰ ਗਏ, ਕਿੱਦਾਂ ਮਹੱਲਿਆਂ 'ਚ ਗਏ, ਕਿੱਦਾਂ ਪਿੰਡਾਂ 'ਚ ਗਏ। ਔਰ ਅਸੀਂ ਕਿਹਾ ਸੀਗਾ ਕਿ ਅਸੀਂ ਜਿਹੜੀ ਆਟਾ ਦਾਲ ਹੈ, ਇਹਦੀ ਡਿਲੀਵਰੀ ਘਰ ਘਰ ਕਰਾਂਗੇ। ਹੁਣ ਇਹ ਅਸੀਂ ਇੱਕ ਟ੍ਰਾਇਲ ਮਾਰਚ ਦੇ ਵਿੱਚ ਕੀਤਾ, ਸਾਡਾ ਟ੍ਰਾਇਲ ਕਾਮਯਾਬ ਹੋਇਆ। ਹੁਣ ਜੂਨ ਦੇ ਵਿੱਚ ਅਸੀਂ ਹਰ ਮਹੀਨੇ ਤੁਹਾਡਾ ਰਾਸ਼ਨ ਜਿਹੜਾ ਘਰ ਘਰ ਪਹੁੰਚਾਇਆ ਕਰਾਂਗੇ। ਅਸੀਂ ਇੱਕ ਹੋਰ ਗਰੰਟੀ ਦਿੱਤੀ ਸੀਗੀ ਕਿ ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ ਇੱਕ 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 ਹਜ਼ਾਰ ਰੁਪਈਆ ਮਹੀਨੇ ਦਾ ਦੇਵਾਂਗੇ।
ਮਾਨ ਸਾਹਿਬ ਨੇ ਚਾਰ ਦਿਨ ਪਹਿਲਾਂ ਟਵੀਟ ਕਰਕੇ ਦੱਸਿਆ ਕਿ ਜਲਦੀ ਅਸੀਂ ਮਾਵਾਂ ਭੈਣਾਂ ਨੂੰ ਉਹਨਾਂ ਦੀ ਗਰੰਟੀ ਪੂਰੀ ਕਰ ਦੇਣੀ। ਪਰ ਦੋਸਤੋ, ਜਿੰਨੇ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ, ਇਹ ਪੰਜਾਂ ਸਾਲਾਂ ਦੇ ਸੀਗੇ, ਅਜੇ ਦੋ ਸਾਲ ਪੂਰੇ ਹੋਏ ਆ, ਅਜੇ ਤਿੰਨ ਸਾਲ ਮਾਨ ਸਾਹਿਬ ਦੀ ਸਰਕਾਰ ਬਾਕੀ ਹੈ। ਅਸੀਂ ਇਹ ਬਹੁਤ ਕੰਮ ਕਰਦੇ ਆ। ਤੁਹਾਡੇ ਐਮਐਲਏ ਨੇ ਕਿੰਨੀਆਂ ਗਲੀਆਂ ਬਣਾਈਆਂ ਆ। ਪਿਛਲੀ ਮੀਟਿੰਗ ਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਸਾਡੀਆਂ ਛੱਬੀ ਗਲੀਆਂ ਬਣਾਈਆਂ, ਕਿੰਨੀਆਂ ਨਾਲੀਆਂ ਬਣੀਆਂ, ਕਿੰਨੀਆਂ ਲਾਈਟਾਂ ਲਾਈਆਂ, ਕਿੰਨਾ ਕੁਝ ਕੀਤਾ। ਸਾਡੇ ਐਮਐਲਏ ਜਿਹੜਾ ਕੰਮ ਕਰਦੇ ਉਹ ਵੱਖਰਾ ਕਰਦੇ ਆ। ਸੋ ਤੁਹਾਨੂੰ ਬੇਨਤੀ ਕਰਦਾ ਆ ਕਿ ਪਹਿਲੀ ਜੂਨ ਨੂੰ ਖਿਆਲ ਰੱਖਣਾ। ਬਹੁਤ ਸਾਰੇ ਕੰਮ ਦਿੱਲੀ ਗਵਰਨਮੈਂਟ ਦੇ ਨਾਲ ਨੇ। ਆਪਾਂ ਆਪਣੇ ਸ਼ਹਿਰ ਦੀ ਇੰਡਸਟਰੀ ਲੈ ਕੇ ਆਉਣੀ ਆ, ਆਪਾਂ ਆਪਣੇ ਸ਼ਹਿਰ ਦਾ ਟ੍ਰੇਡ ਠੀਕ ਕਰਨਾ, ਆਪਾਂ ਆਪਣੇ ਸ਼ਹਿਰ ਦੇ ਵਿੱਚ ਇੱਕ ਟੌਪ ਦਾ ਸਟੇਡੀਅਮ ਬਣਾਉਣਾ, ਆਪਾਂ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਆਮ ਲੋਕ ਆ ਉਹਨਾਂ ਵਾਸਤੇ ਇੰਟਰਨੈਸ਼ਨਲ ਯੂਨੀਵਰਸਿਟੀ ਬਣਾਉਣੀ ਆ।